ਤੇ ਇੱਧਰ ਰਸੋਈ ਦੀ ਡਿਊਟੀ ਦੇਤੀ ਮਾਤਾ ਨੂੰ।
ਸਹੀ ਗੱਲ ਹੈ।
ਅਸੀਂ ਹੁਣ ਸੈਰਾਂ ਕਰਨ ਚੱਲੇ, ਅਸੀਂ ਵਿਹਲੇ ਆ।
ਬੜਾ ਸੁੱਖ ਬਣ ਗਿਆ ਆਪਾਂ ਨੂੰ।
ਅਸੀਂ ਭਾਈ ਕੈਪਸੂਲ ਖਾਦੇ ਆ, ਖਵਾ ਖਵਾ ਕੇ ਸਾਨੂੰ ਤਾਂ ਹੁਣ ਪੀੜ ਹੋਈ ਜਾਂਦੀ ਹੈ। ਇਹਨਾਂ ਦਾ ਪਨੀਰ,
ਅਸੀਂ ਇਸ ਕਰਕੇ ਅੱਜ ਸਾਦਾ ਖਾਣਾ ਬਣਾਉਣ ਲੱਗੇ ਆ, ਦਾਲ।
ਇਹਨਾਂ ਦਾ ਪਨੀਰ ਅਸੀਂ ਇੱਥੇ ਕੱਢ ਕੇ ਚੱਲੇ ਆ।
ਤੇ ਇੱਧਰ ਬੇਬੇ ਵੀ ਢਿੱਲਾ ਮੱਸਾ ਕੰਮ ਹੋ ਗਿਆ।
ਦਾ ਨੰਬਰ
ਬੇਬੇ ਫੋਨ ਤੇ ਵੇਖ, ਬੇਬੇ ਆਈਫੋਨ ਤੇ ਲੱਗੀ ਹੋਈ ਗੱਲਾਂ ਕਰਨ।
ਹੌਲੀ ਹੌਲੀ। ਬੇਬੇ ਸਵੇਰੇ ਕਹਿੰਦੀ ਸੀ ਮੈਨੂੰ ਕਿਸੇ ਦਾ ਫੋਨ ਆਉਂਦਾ ਤਾਂ ਹੈਗਾ ਨਹੀਂ, ਨਾ ਕੋਈ ਲਾਉਂਦਾ ਹੀ ਹੈ ਮੈਨੂੰ।
ਕੋਈ ਨਹੀਂ ਨਹੀਂ।
ਉਹ ਵੇਲਾ ਆ ਗਈ ਫੋਨ ਫਿਰ। ਤੇ ਉਹ ਵੇਲਾ ਬੰਦਾ ਸੁੱਤਾ ਆ। ਇੱਧਰ ਵੀ ਵਿਹਲੇ ਬੰਦੇ ਸਾਰੇ ਹੀ ਰਾਸ਼ਨ ਖਾ ਖਾ ਕੇ ਹੋਏ ਪਏ ਆ।
ਹੂੰ।
ਅੱਜ ਆਵਾਜ਼ ਨਹੀਂ ਨਿਕਲਦੀ ਸਰਦਾਰ ਸਾਹਿਬ ਦੀ।
ਕਿਉਂ?
ਪਤਾ ਮੈਨੂੰ ਆਪਣੇ ਰਿਸ਼ਤੇਦਾਰ ਸਾਰੇ ਕੀ ਕਹਿੰਦੇ?
ਹੂੰ।
ਕਹਿੰਦੇ YouTube ਤੇ ਜੋ ਤੁਸੀਂ ਵੀਡੀਓ ਪਾਉਂਦੇ ਜੇ ਤੇ ਭਾਜੀ ਦਾ ਵਿੱਚ ਬੋਲਦੇ ਹੀ ਨਹੀਂ।
ਕੌਣ ਆ?
ਮਨਪ੍ਰੀਤ ਹੋਣੀ ਕਹਿੰਦੀਆਂ ਸੀ, ਕਹਿੰਦੀ ਭਾਜੀ ਦੀ ਤਾਂ ਆਵਾਜ਼ ਨਹੀਂ ਨਿਕਲਦੀ। ਮੈਂ ਕਿਹਾ ਮੈਂ ਦਾਬਾ ਮਾਰ ਕੇ ਰੱਖਦੀ ਉਹਨੂੰ, ਮੈਂ ਘੱਟ ਹੀ ਬੋਲਣ ਦਿੰਦੀ
ਇੰਨੀ ਕੁ ਨਿਕਲਦੀ ਹੁੰਦੀ ਨਾ।
ਹਾਂ। ਜਦੋਂ ਵਿਆਹੇ ਜਾਈਏ।
ਹੂੰ।
ਤੇ ਇਹ ਟੌਰਾਂ ਨਾਲ ਸੁੱਤੇ ਰਹਿੰਦੇ, ਇਹਨਾਂ ਦੀ ਆਵਾਜ਼ ਕਿੱਥੋਂ ਨਿਕਲਣੀ।
ਆਪਣਾ ਕਲੋਕ।
ਹਾਂ, ਕਲੌਕ ਵਿਖਾਉਣਾ, ਇੱਧਰ ਵੇਖੋ YouTube family, ਆਹ ਕਲੌਕ ਉਦਣ ਅਸੀਂ ਮੰਗਵਾਇਆ ਸੀ।
ਮੈਂ ਤਾਂ ਕਹਿੰਦਾ
ਇੱਧਰ ਵੇਖੋ, ਸਾਰੇ ਮਹੀਨੇ ਦੇ ਤੇ ਸ਼ੋਅ ਹੁੰਦੇ ਪਏ ਆ।
ਹਾਂਜੀ।
ਹਮ, ਮੱਘਰ, ਪੋਹ, ਮਾਘ, ਫੱਗਣ, ਚੇਤਰ, ਸਾਗ, ਜੇਠ, ਹਾੜ, ਸਾਉਣ, ਭਾਦੋ, ਅੱਸੂ, ਕੱਤਕ। ਬਹੁਤ ਸੋਹਣਾ ਲੱਗਦਾ ਹਨਾ। ਇੱਥੇ ਵਾਲਪੇਪਰ ਲੱਗ ਗਿਆ ਤੇ ਵਾਲਪੇਪਰ ਦੇ ਉੱਪਰ ਕਿੰਨਾ ਉਹ ਕਲਰ ਕੰਟਰਾਸਟ ਬੜਾ ਸੋਹਣਾ ਬਣ ਗਿਆ।
ਹਾਂਜੀ, ਮੈਚਿੰਗ ਹੋ ਗਿਆ, ਮੈਚਿੰਗ।
ਆ ਲੈ ਅਸੀਂ ਚਲੋ ਬਈ, ਹੁਣ ਅਸੀਂ ਚੱਲੇ ਆ ਥੱਲੇ ਪੀਂਘ ਝੁੱਟਣ, ਝੂਟੇ ਮਾਟੇ ਕਰਨ ਚੱਲੇ ਆ।
ਝੂਟੇ ਮਾਟੇ ਕਰਨਾ।
ਅਸੀਂ ਖਾ ਜ਼ਿਆਦਾ ਲਿਆ ਦੋ ਦਿਨ, ਦੋ ਦਿਨ ਲਗਾਤਾਰ ਖਾ ਲਿਆ ਤੇ ਹੁਣ ਸਾਰੇ ਸੁਸਤੀ ਚ, ਅੱਜ ਦੁਪਹਿਰੇ ਸੁਸਤ, ਸਾਰੇ ਸੁਸਤ।
ਅਸੀਂ ਕੱਢਣਾ ਆ ਤੇ ਜਿਹੜੀ ਕੋਮਲ ਆ ਉਹ ਵਿਹਲੀ ਰੱਖੜੀਆਂ ਬੰਨ ਕੇ ਚਾਰ ਦਿਨ ਆਈ ਨਹੀਂ ਹੈ। ਅੱਜ ਕੋਮਲ ਪੀਂਘ ਝੂਟਣ ਚੱਲੀ।
ਹਾਂ।
ਤੇ ਹੋਰ ਅੱਜ ਮੈਂ ਪੀਂਘ ਝੂਟਣ ਚ।
ਇਹ ਵੀ ਐਬਸੈਂਟ ਰਹੀ ਕੋਮਲ ਵੀ ਉਹਨੇ ਦਿਨ ਜਿੰਨੇ ਦਿਨ ਗੈਸਟ ਆਏ ਰਹੇ। ਇਹ ਗਈ ਸੀ ਆਪਦੇ ਨਾਨਕੇ ਮਾਸੀਆਂ ਕੋਲ ਮਿਲਣ, ਜਿਵੇਂ ਕਿ ਇਹ ਸਾਡੇ ਕੋਲ ਗੈਸਟ ਆਏ, ਇਹ ਕਿਸੇ ਦੀ ਗੈਸਟ ਬਣੀ ਸੀ ਜਾ ਕੇ।
ਸਹੀ ਗੱਲ ਹੈ।
ਤੇ ਆਜੋ ਹੁਣ ਆਪਾਂ YouTube family ਆਪਾਂ ਵੀ ਪੀਂਘ ਝੂਟੇ ਜਿੱਦਣ ਦੀ ਪਾਈ, ਸਿਰਫ ਉਹ ਇੱਕ ਹੀ ਝੂਟਾ ਲਿਆ ਉਸ ਦਿਨ ਦਾ।
ਹਾਂਜੀ, ਬਸ ਉਦਣ ਵਾਲਾ ਹੀ ਝੂਟਾ ਲਿਆ, ਉਸ ਤੋਂ ਬਾਅਦ ਨਹੀਂ ਝੂਟੇ ਲਏ।
ਤੇ ਅੱਜ ਠੰਡਾ ਹੈ ਇੱਕ, ਮੈਂ ਕਿਹਾ ਮੰਮੀ ਰਸੋਈ 'ਚ ਹੈਗੇ ਆ ਤੇ ਆਪਾਂ ਜਾ ਆਈਏ।
ਚੱਲੀਏ, ਸੈਰ ਸਪਾਟਾ ਕਰ ਆਈਏ।
ਹੋਰ ਚਲੋ ਉੱਥੇ ਚੱਲ ਕੇ ਮਿਲਦੇ ਹਾਂ ਹੁਣ।
ਹਾਂਜੀ। ਕੀ ਹੋਇਆ ਆਪਣੀ ਪੀਂਘ ਨੂੰ?
ਵੇਖੀ ਜਦੋਂ ਐ ਛੱਡ ਦਈਏ ਨਾ ਝੂਟੇ ਲੈ ਕੇ ਤੇ ਐ ਕਰਨ ਲੱਗ ਪੈਂਦੀ। ਹਾਂ ਹਾਂ, ਐ ਕਰਦੀ, ਪਾਗਲ ਹੈ, ਪਾਗਲ ਹੈ, ਪਾਗਲ ਹੈ।
ਵਿੰਗੀ ਜੇ ਜਾਣ ਲੱਗ ਪੈਂਦੀ।
ਵਾਕਈ ਲੱਗਦਾ ਹੋਗੀ ਵਿਚਾਰੀ।
ਲੱਗਦਾ ਤਾਂ ਹੈਗਾ ਹੀ ਹੈ।
ਸਹੀ ਗੱਲ ਏ। ਕਿਵੇਂ ਮਜ਼ਾ ਆ ਰਿਹਾ ਤੁਹਾਨੂੰ?
ਬਹੁਤ। ਬੇਬੇ, ਬੇਬੇ ਆ ਉੱਥੇ ਬੈਠੀ ਆਪਣੇ। ਬੇਬੇ ਸਾਨੂੰ ਵੇਖ ਲਾ।
ਬੇਬੇ ਮੈਨੂੰ ਲੱਗਦਾ ਜੇ ਫੋਨ 'ਚ ਵਿਅਸਤ ਹੋਣੇ।
ਸਹੀ ਗੱਲ।
ਤੇ ਇੱਧਰ ਵੇਖੋ YouTube family ਆਪਣੇ। ਝੂਨੀ ਆਵੇ।
ਹੈਲੋ ਗਾਇਸ,
ਖੁੱਲੀ ਜੇ ਬਾਰੀ ਉਧਰੋਂ।
ਹੈਲੋ ਗਾਇਸ, ਬੂਹਾ ਖੋਲ ਦੇ, ਬੇਬੇ ਵੀ ਵੇਖ ਲੂਗੀ।
ਇਹ ਨਿੱਕੀ ਬੇਬੇ ਆ ਗਈ ਆਪਣੀ।
ਇਹ ਨਿੱਕੀ ਬੇਬੇ ਆ।
ਇਹ ਸਭ ਤੋਂ ਨਿੱਕੀ ਬੇਬੇ।
ਬੇਬੇ ਹੈਲੋ,
ਉਹ ਤੈਨੂੰ ਆਖੀ ਜਾਂਦੀ, ਹੈਲੋ ਬੇਬੇ।
ਤੁਸੀਂ ਨੀ ਝੂਟਾ ਲੈਣਾ ਨਾਨੀ ਜੀ?
ਝੂਟਾ ਲੈ, ਝੂਟਾ ਦੇ ਜਾਵੇ ਸੰਧੂਰੀ ਪੱਗ ਵਾਲਿਆ, ਪੀਂਘ ਪਾਈ ਤੇਰੇ ਵਾਸਤੇ।
ਹੈਲੋ।
ਅੱਛਾ, ਵੇਲੋ ਨਾਨੀ ਜੀ ਨੂੰ ਗਾਣੇ ਵੀ ਆਉਂਦੇ ਸੀ।
ਝੂਟਾ ਤੇ ਜਾਵੇ ਸੰਧੂਰੀ ਪੱਗ ਵਾਲਿਆ, ਪੀਂਘ ਪਾਈ ਤੇਰੇ ਆਸਰੇ ਅੱਛਕੇ।
ਤੁਹਾਨੂੰ ਸਾਰੇ ਹੀ ਗਾਣੇ ਆਉਂਦੇ ਹਨਾ?
ਲੈ ਫਿਰ ਅਸੀਂ ਤਾਂ ਸਿੰਗਰ ਹੁੰਨੇ ਆ।
ਸਹੀ ਗੱਲ ਏ।
ਸਾਡੇ ਵੀ ਦਿਨ ਹੁੰਦੇ ਸੀ, ਕੀ ਹੋ ਗਿਆ ਹੁਣ?
ਸਹੀ ਗੱਲ ਏ।
ਬੇਬੇ ਸਤਿ ਸ਼੍ਰੀ ਅਕਾਲ ਬੁਲਾ ਦਿਓ ਮੇਰੀ YouTube family ਨੂੰ।
ਸਤਿ ਸ੍ਰੀ ਅਕਾਲ।
ਤੇ ਅੱਜ ਆਪਾਂ ਬੇਬੇ ਦੀ ਇੰਟਰਵਿਊ ਲੈਣ ਲੱਗੇ ਆ।
ਅੱਛਾ, ਚੰਗਾ ਚੰਗਾ।
ਹਾਂਜੀ, ਤੇ ਬੇਬੇ ਤੁਸੀਂ ਦੱਸੋਗੇ ਤੁਸੀਂ ਬਚਪਨ ਤੁਹਾਡਾ ਜਿਵੇਂ ਉਸ ਟਾਈਮ ਤੁਹਾਡਾ ਬਚਪਨ ਕਿਵੇਂ ਬੀਤਿਆ?
ਬਚਪਨ ਸਾਡਾ ਬਹੁਤ ਵਧੀਆ ਬੀਤਦਾ ਸੀ। ਉਦੋਂ ਜ਼ਮਾਨਾ ਬੜਾ ਚੰਗਾ ਸੀ।
ਹਾਂਜੀ।
ਅਤੇ ਜ਼ਮਾਨੇ ਦੇ ਵਿੱਚ ਕੋਈ ਪਤਾ ਨਹੀਂ ਸੀ ਲੱਗਦਾ, ਤਾਏ ਚਾਚੇ ਕੋਈ ਜਿੱਥੇ ਖੇਡਣਾ, ਸਭ ਕੁਛ ਕਰਨਾ, ਰਹਿਣਾ ਬਹਿਣਾ।
ਹਾਂ
ਜੇ ਸਾਗ ਨੂੰ ਜਾ ਵੜਨਾ ਤਾਂ ਦੇਖ ਗੰਨੇ ਲੈਣ ਜਾ ਵੜਨਾ, ਛੱਲੀਆਂ ਤੋੜਨ ਜਾਂਦੀਆਂ ਜਾ ਵੜਨਾ ਨਿਆਣੀਆਂ ਨੇ।
ਹਾਂ, ਬੇਫਿਕਰੀ ਹੁੰਦੀ ਸੀ ਉਦੋਂ।
ਬੇਫਿਕਰੀ ਸੀ ਅਸੀਂ। ਇੱਕ ਮੇਰੇ ਚਾਚੇ ਦੀ ਧੀ ਸੀ, ਇੱਕ ਮੈਂ ਸੀ। ਅਤੇ ਅਸੀਂ ਦੋਵੇਂ ਬਸ ਨਾ ਦੁਆ ਇਕੱਠੀਆਂ ਹੀ ਅਸੀਂ ਬਾਹਰ ਅੰਦਰ ਜਾਂਦੀਆਂ ਸੀ।
ਹਾਂਜੀ।
ਜੇ ਅਸੀਂ ਕੱਤਦੀਆਂ ਸੀ ਚਰਖੇ 'ਤੇ, ਅਤੇ ਉਹ ਵੀ ਅਸੀਂ ਚਰਖੇ ਬਾਹਲੇ ਹੋ ਜਾਂਦੇ ਸੀ, ਬੱਧਾ ਰੱਖਦੀਆਂ ਸੀ ਅਤੇ ਪੰਜ ਵਜੇ ਤੋਂ ਰੱਖ ਕੇ ਅਤੇ ਪੰਜ ਵਜੇ ਸਵੇਰੇ ਬਾਰ੍ਹਾਂ ਵਜੇ ਜਿਹਦੇ ਘਰ ਬਹਿੰਦੀਆਂ ਸੀ।
ਹਾਂਜੀ। ਅੱਛਾ। ਅੱਛਾ, ਮਤਲਬ ਇੱਕ ਘਰੇ ਬਹਿ ਜਾਂਦੇ ਸੀਗੇ। ਤੁਸੀਂ ਕਿੰਨਾ ਕੁ ਚਰਖਾ ਕੱਤਿਆ?
ਹਾਂ, ਇੱਕ ਚਰਖਾ ਬਹੁਤ ਕੱਤਿਆ।
ਅੱਛਾ।
ਆਹ ਮੇਰੇ ਕੋਲ ਹਜੇ ਵੀ ਟੋਟੇ ਖੇਸ ਸਾਰੇ ਮੇਰੇ ਘਰ ਦੇ ਬਣਾਏ ਵੇ।
ਅੱਛਾ, ਹੁਣ ਸਾਡੇ ਵਰਗੇ ਮੁੱਲ ਲੈਂਦੇ ਆ।
ਹਾਂ। ਹਾਂਜੀ, ਹਾਂ। ਅਤੇ ਉਹ ਬਸ ਦੂਆ ਜਦੋਂ ਕੱਤ ਕੇ ਅਤੇ ਦੂਆ ਨੀ ਆਪੇ ਹੀ ਤਾਣੇ ਤਾਣਨੇ, ਆਪੇ ਹੀ ਘਰੇ। ਭਰਜਾਈਆਂ ਮੇਰੀਆਂ ਬਹੁਤ ਤਿੰਨੇ ਬਹੁਤ ਚੰਗੀਆਂ ਸੀ। ਮੈਂ ਤਾਂ ਆਪ ਤਾਂ ਮੈਂ ਜਵਾਕ ਬਹੁਤ ਖਿਡਾਉਂਦੀ ਸੀ।
ਅੱਛਾ।
ਜਦੋਂ ਜਵਾਕ ਲੈ ਜਾਣੇ ਨਾਲ, ਉਹ ਇੱਕ ਚਾਚਾ ਸੀ, ਉਹਨਾਂ ਦੇ ਘਰੇ ਕੁੜੀਆਂ ਹੀ ਸੀ ਤਿੰਨ ਅਤੇ ਬੱਚਾ ਹੈ ਨਹੀਂ ਸੀ।
ਹਾਂਜੀ। ਹੂੰ ਹੂੰ।
ਅਤੇ ਅਸੀਂ ਉੱਥੇ ਜਾ ਕੇ ਬਾਰੀਆਂ 'ਚ ਬਹਿ ਕੇ ਅਤੇ ਕੱਢਣਾ ਬੁਣਨਾ, ਸਾਨੂੰ ਬਹਿਣ ਨੂੰ ਥਾਂ ਨਾ ਦੇਣਾ, ਇੰਨੀਆਂ ਸਾਰੀਆਂ ਸਾਰੀਆਂ ਇਕੱਠੀਆਂ ਅਸੀਂ ਹੋ ਜਾਂਦੀਆਂ ਸੀ।
ਬਸ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਸੀ। ਫਿਰ ਤਾਂ ਬੜਾ ਤੁਸੀਂ ਫਨ ਕਰਦੇ ਹੋਵੋਗੇ।
ਹਾਂ, ਬਹੁਤ ਅਸੀਂ ਦੂਆ ਨੀ ਕਰਦੇ ਰਹੇ। ਅਤੇ ਇੱਕ ਸਾਡਾ ਤਾਇਆ ਸੀ।
ਹੂੰ। ਅੱਛਾ।
ਅਤੇ ਉਹ ਤਾਏ ਨੇ ਨਾ ਦੂਆ ਨੀ ਤਿੰਨ ਵਿਆਹ ਕਰਾਏ ਤਾਏ ਨੇ।
ਅੱਛਾ।
ਪਹਿਲਾਂ ਤਾਂ ਮੇਰੀ ਮਾਸੀ ਸੀ, ਉਹਦੇ ਦੋ ਬੱਚੇ ਸੀ, ਕੁੜੀ ਸੀ, ਇੱਕ ਮੁੰਡਾ ਸੀ।
ਅੱਛਾ।
ਅਤੇ ਉਹ ਮਾਸੀ ਬਿਮਾਰ ਹੋ ਗਈ। ਉਦੋਂ ਕੋਈ ਸਾਧਨ ਤਾਂ ਹੁੰਦਾ ਨਹੀਂ ਸੀ ਅਤੇ ਮੰਜੇ 'ਤੇ ਉਹਨੂੰ ਪਾ ਕੇ ਨਾ ਅਤੇ ਚਾਰ ਬੰਦੇ ਚੁੱਕ ਕੇ ਲਿਆਏ ਸੀ।
ਅੱਛਾ, ਉਦੋਂ ਕੋਈ ਸਾਧਨ ਨਹੀਂ ਸੀ ਹੁੰਦਾ।
ਕੋਈ ਸਾਧਨ ਨਹੀਂ ਸੀ ਹੁੰਦਾ, ਗੱਡਾ ਹੁੰਦਾ ਸੀ, ਗੱਡੇ 'ਤੇ ਚਿਰ ਲੱਗ ਜੂ।
ਮਤਲਬ ਤੁਸੀਂ ਸਮਝ ਲਓ ਵੀ ਮੋਟਰਸਾਈਕਲ ਵੀ ਬਾਅਦ ਚ ਵੇਖਿਆ ਹੈ।
ਨਾ ਨਾ, ਮੋਟਰਸਾਈਕਲ ਤਾਂ ਅਜੇ ਲਿਆ ਅਸੀਂ ਬੱਚਿਆਂ ਹੋਇਆਂ ਤੋਂ, ਮੇਰੇ ਬੱਚਿਆਂ ਹੋਇਆਂ ਤੋਂ, ਵਿਆਹਿਆਂ ਤੋਂ ਇੱਥੇ ਉਦੋਂ।
ਅੱਛਾ, ਉਦੋਂ ਬਾਅਦ ਵੇਖਿਆ ਸੀ ਤੁਸੀਂ।
ਹਾਂ।
ਠੀਕ ਆ। ਤੇ ਹੁਣ ਤੁਸੀਂ ਕਰਮਾਂ ਵਾਲੇ ਜੇ, ਹੁਣ ਐਡੀਆਂ ਐਡੀਆਂ ਵੱਡੀਆਂ ਗੱਡੀਆਂ ਤੇ ਘੁੰਮਦੇ ਜੇ।
ਹੁਣ ਤਾਂ ਫਿਰ ਤੈਨੂੰ ਪਤਾ ਹੀ ਹੈ, ਬੱਚੇ ਦੂਆ ਨੀ ਬਹੁਤ ਚੰਗੇ ਹੈ।
ਹੂੰ। ਹੂੰ।
ਪਹਿਲਾਂ ਬੱਚਿਆਂ ਨੇ ਬਹੁਤ ਕੰਮ ਕੀਤਾ।
ਕੰਮ ਕੀਤਾ, ਪਹਿਲਾਂ ਤੁਸੀਂ ਕੀਤਾ, ਫਿਰ ਬੱਚਿਆਂ ਨੇ, ਹੁਣ ਪੋਤਰੇ ਕਰਦੇ ਆ।
ਪਹਿਲਾਂ ਅਸੀਂ ਕੀਤਾ। ਅਸੀਂ ਦੂਆ ਨੀ ਪਹਿਲਾਂ ਜਦੋਂ ਅੱਡ ਹੋਏ ਹਾਂ ਬਚਪਨ ਵਿੱਚ, ਵਿਆਹਿਆਂ ਤੋਂ ਮਗਰੋਂ, ਅਤੇ ਉਦੋਂ ਬਸ ਦੂਆ ਨੀ ਸਾਰੀ ਦਿਹਾੜੀ ਆਪ ਹੀ ਕੰਮ ਕਰਨਾ।
ਹੂੰ। ਹੂੰ।
ਬਾਹਰ ਜੇ ਕਰਨਾ ਤੇਰੇ ਬਾਪੂ ਨੇ ਨਾਲ ਹੀ ਮੈਂ ਕਰਨਾ।
ਹੂੰ, ਵੀ ਖੇਤਾਂ ਦਾ ਵੀ ਕੰਮ ਕਰਾਉਣਾ।
ਖੇਤਾਂ ਵੀ ਕੰਮ ਕਰਦੀ ਸੀ।
ਤੇ ਫਿਰ ਘਰ ਦਾ ਤੇ ਦੋਵੇਂ ਕਿਵੇਂ ਮੈਨੇਜ ਕਰਦੇ ਹੁੰਦੇ ਸੀ?
ਮੈਂ ਜਦ ਕੀ ਕਰਨਾ ਸੀ ਉਦੋਂ, ਨਿੱਕੇ ਨਿੱਕੇ ਜਵਾਕ ਤਾਂ ਹੈ ਨਹੀਂ ਸੀ ਜਦੋਂ ਉਹਨਾਂ ਨੇ ਅੱਡ ਕਰਤਾ ਸੀ।
ਹੂੰ। ਹਾਂ ਹਾਂ।
ਬੱਚੇ ਤਾਂ ਅੱਡ ਹੋਇਆਂ ਦੇ ਮਗਰੋਂ ਹੋਏ ਹੈ।
ਅੱਛਾ ਅੱਛਾ।
ਹਾਂ।
ਠੀਕ ਆ।
ਤਿੰਨ ਨਨਾਣਾਂ।
ਤੇ ਕਿੰਨੇ ਸਾਲਾਂ ਬਾਅਦ ਹੋਇਆ ਸੀ ਮਾਮਾ?
ਇਹ ਪੰਜਾਂ ਸਾਲਾਂ ਬਾਅਦ।
ਅੱਛਾ, ਪੰਜਾਂ ਸਾਲਾਂ ਬਾਅਦ।
ਹਾਂ, ਪੰਮੀ ਪੰਜਾਂ ਸਾਲਾਂ ਬਾਅਦ ਦੀਵਾਲੀ ਵਾਲੇ ਦਿਨ ਆਪ ਹੀ ਮੈਂ। ਕੰਧਾਂ ਕੱਚੀਆਂ ਸੀ, ਡਿੱਗ ਪੈਂਦੀਆਂ ਸੀ, ਐਡੇ ਐਡੇ ਰੋੜਿਆਂ ਦੀਆਂ ਜਿਹੜੀਆਂ ਸਾਨੂੰ ਅੱਡ ਕੀਤਾ, ਭੇਡਾਂ ਰੱਖਦੇ ਸੀ।
ਅੱਛਾ।
ਭੇਡਾਂ ਵਾਲੇ ਕਮਰੇ 'ਚ ਸਾਨੂੰ ਅੱਡ ਕੀਤਾ।
ਉਦੋਂ ਐ ਹੀ ਹੁੰਦਾ ਸੀ ਨਾ, ਇੱਕ ਅੱਧਾ ਕਮਰਾ ਹੋਣਾ।
ਕੱਚੇ ਹੀ ਹੁੰਦੇ ਸੀ।
ਹੂੰ।
ਅਤੇ ਜਦੋਂ ਉਹ ਕੀਤਾ ਅਤੇ ਬਸ ਉਹ ਫਿਰ ਜਿਉਂ ਦੀਵਾਲੀ ਆਉਣੀ ਮਹੀਨਾ ਅੱਗੋਂ ਆਪਣੀ
ਕਿਵੇਂ ਦੀਵਾਲੀ ਤੋਂ ਮਹੀਨਾ ਅੱਗੋਂ?
ਮਿੱਟੀ ਢੋਣ ਲੱਗਣਾ ਸਿਰ 'ਤੇ, ਬਾਹਰੋਂ ਨਹਿਰ ਸੀ, ਨਹਿਰ 'ਚੋਂ ਮਿੱਟੀ ਲੈ ਕੇ ਆਉਣੀ।
ਅੱਛਾ। ਅੱਛਾ। ਤੇ ਉਹ ਮਿੱਟੀ ਦਾ ਕੀ ਕਰਦੇ ਸੀ?
ਮਿੱਟੀ ਲਿਆ ਕੇ ਉਹ ਤੈਨੂੰ ਦੱਸਦੇ ਆ ਵੀ ਉਹਦੀਆਂ ਨਾ ਬੱਚੀਆਂ ਡਿੱਗ ਪੈਂਦੀਆਂ ਥੱਲੋਂ ਨੀਆਂ ਕੋਠੇ ਦੀਆਂ।
ਅੱਛਾ।
ਇੱਕ ਲੜੈਣ ਤੇ ਕੋਠਾ ਸੀ, ਤਿੰਨ ਮਰਲੇ ਥਾਂ ਸੀ ਸਾਰਾ, ਜਿਹਦੇ 'ਚ ਅਸੀਂ ਗੁਜ਼ਾਰਾ ਕੀਤਾ।
ਅੱਛਾ।
ਪਹਿਲਾਂ ਅੱਡ ਹੋਏ ਜਦ
ਹੂੰ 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 ਹੂੰ।
ਤੇ ਉਦੋਂ ਬਸ ਦੂਆ ਨਹੀਂ ਉਹ ਘਰੇ ਲਿਆਈ ਜਾਣੀ, ਢੋਈ ਜਾਣੀ, ਉਹ ਪਹਿਲਾਂ ਸੁਕਾਉਣੀ, ਫਿਰ ਉਹ ਕੁੱਟਣੀ, ਫਿਰ ਉਹ ਭਿਉਣੀ, ਫਿਰ ਉਹ ਪੰਜ ਛੇ ਦਿਨ ਰਲਾ ਕੇ ਘਾਣੀ ਨੂੰ ਲੱਤ ਲਾਈ ਜਾਣੀ।
ਹਾਂ ਹਾਂ। ਹਾਂ, ਵੀ ਉਹ ਹੋਰ ਵਧੀਆ ਵਧੀਆ ਬਣ ਜੇ ਹਨਾ ਲੇਪ।
ਵਧੀਆ ਬਣ ਜੇ ਬਹੁਤ, ਜਦੋਂ ਲੇਸ ਬਣ ਜਾਂਦਾ ਸੀ ਐਨ। ਫਿਰ ਉਹ ਪਹਿਲਾਂ ਜਿਹੜੀਆਂ ਨੀਆਂ ਝਾੜ ਕੇ ਫਿਰ ਉਹਨੂੰ ਨਾ ਅਸੀਂ ਗੋਹਾ ਲਾਉਣਾ ਥੱਲੇ।
ਹੂੰ ਹੂੰ। ਅੱਛਾ।
ਗੋਹਾ ਲਾ ਕੇ ਫਿਰ ਅਸੀਂ ਮਿੱਟੀ ਇੱਕ ਵੇਰਾ ਪਤਲੀ ਪਤਲੀ ਲਾਉਣੀ, ਇੱਕ ਵੇਰਾ ਫਿਰ ਸਾਫ਼ ਕਰਨੀ।
ਹੂੰ ਹੂੰ
ਸਾਫ਼ ਕਰਕੇ ਫਿਰ ਉਹ ਸਾਰਾ ਸਮਾਰ ਕੇ ਫਿਰ ਉਹਨੂੰ ਦੂਆ ਨੀ ਆਪਣਾ ਗੋਹਾ ਮਿੱਟੀ ਨਹੀਂ ਸੀ ਉਦੋਂ ਫੇਰਦੇ, ਤੇ ਸਾਰੇ ਦੂਆ ਨੀ ਗਲ ਪੋਚਾ ਲਾ ਦੇਣਾ, ਬਨੇਰੇ ਕੱਢਣੇ, ਦੂਆ ਨੀ ਲਾਲ ਮਿੱਟੀ।
ਹੂੰ ਹੂੰ। ਅੱਛਾ। ਮਤਲਬ ਇੰਨਾ ਤੁਸੀਂ ਕਿਵੇਂ ਕੰਮ ਕਰ ਲੈਂਦੇ ਸੀ ਵੀ ਘਰ ਵੀ ਆਪ ਸੈੱਟ ਕਰਨੇ, ਰੋਟੀ ਪਾਣੀ ਦਾ ਵੀ, ਖੇਤਾਂ ਦਾ ਵੀ, ਫਿਰ ਬਾਅਦ ਚ ਬੱਚੇ ਵੀ ਹੋ ਗਏ।
ਨਾਲ ਉਹ ਦੂਆ ਬੱਚੇ ਆਪ ਨਿੱਕੇ ਨਿੱਕੇ ਹੀ ਬੱਚੇ ਕੰਮ ਲੱਗ ਗਏ ਸੀ।
ਉਦੋਂ ਛੋਟੇ ਛੋਟੇ ਕਰ ਲੈਂਦੇ ਸੀ।
ਛੋਟੇ ਛੋਟੇ, ਉਹ ਤਾਂ ਪੰਜਾਂ ਸਾਲਾਂ ਦੇ, ਛੇਆਂ ਸਾਲਾਂ ਦੇ।
ਆਹ ਤਾਂ ਅਠਾਰਾਂ ਅਠਾਰਾਂ ਦੇ ਹੋ ਕੇ ਨਹੀਂ ਕਰਦੇ।
ਇਹ ਮਈਆਂ ਮਈਆਂ ਦਾ ਦੂਆ ਨਹੀਂ ਸਾਡੇ ਹੈ ਨਹੀਂ ਸੀ, ਅਸੀਂ ਮੁੱਲ ਦਾ ਦੁੱਧ ਲੈਂਦੇ ਰਹੇ ਪਹਿਲਾਂ ਤਾਂ।
ਅੱਛਾ।
ਇੱਕ ਬੋਤਾ ਤੇ ਇੱਕ ਦਿੱਤੀ ਸੀਗੀ ਗਾਂ।
ਅੱਛਾ।
ਉਹ ਗਾਂ ਦਾ ਫੜ ਸਿੱਟਿਆ ਸੀ, ਗਾਂ ਗਈ ਭੱਜ, ਬੋਤਾ ਗਿਆ ਮਰ, ਮਿੱਟੀ ਖਾਂਦਾ ਸੀ।
ਅੱਛਾ। ਹਾਂ। ਅੱਛਾ। ਮਾੜਾ ਹੋਊਗਾ।
ਜਦੋਂ ਬੋਤਾ ਮਰ ਗਿਆ, ਫਿਰ ਅਸੀਂ ਕਿਸੇ ਨਾਲ, ਤੇਰਾ ਬਾਪੂ ਬਹੁਤ ਜ਼ਿਆਦੇ ਕਦੇ ਦੂਆ ਨਹੀਂ ਕਿਸੇ ਦੀ ਮੈਂ ਨੂੰ ਦਾਰੂ ਦੇ ਆਇਆ, ਕਿਸੇ ਨੂੰ ਵਪਾਰ ਜਿਹਾ ਖਾ ਸਮਝ ਖੋਲ੍ਹ ਲਿਆ ਉਹਨੇ।
ਹੂੰ ਹੂੰ। ਹਾਂ, ਮੱਝਾਂ ਦਾ ਵਪਾਰ ਕਰਨ ਲੱਗ ਪਏ।
ਤੇ ਕੁਛ ਵਪਾਰ ਨਹੀਂ ਹਜੇ, ਵਪਾਰ ਤੋਂ ਪਹਿਲਾਂ ਪਹਿਲਾਂ ਵੀ ਆ ਕਿਸੇ ਦੇ ਨਾਲ ਰਲ ਕੇ ਤੇ ਜਿਹੜੇ ਦੋ ਕਿੱਲੇ ਪੈਲੀ ਦਿੱਤੀ ਸੀ, ਤੇ ਉਹਦਾ ਸਾਡੇ ਰੌ ਆ ਜਾਂਦਾ ਸੀ ਹਰ ਵੇਲੇ।
ਅੱਛਾ। ਹੂੰ ਹੂੰ। ਅੱਛਾ। ਅੱਛਾ। ਕੀ ਕੀ ਕਿਹਾ ਤੁਸੀਂ?
ਤੇ ਉਹ ਬਸ ਰੌ ਪਾਣੀ, ਪਾਣੀ ਦਾ ਦੂਆ ਨਹੀਂ ਸੀਗਾ,
ਪਾਣੀ, ਅੱਛਾ। ਹਾਂ।
ਸੇਮ ਸੀ।
ਸੇਮ ਦਾ ਪੈ ਗਈ।
ਠੀਕ ਆ।
ਤੇ ਢੇਸਣ ਦੇ ਰਾਹੋਂ ਐਡੀ ਐਡੀ ਦੂਆ ਨਹੀਂ ਸੀਗੀ ਕਾਹੀ, ਉਹ ਕਾਹੀ ਵੱਢ ਕੇ ਲਿਆਉਣੀ, ਉਹ ਤਾਂ ਅਸੀਂ ਬਾਲਣੀ।
ਅੱਛਾ। ਹੂੰ ਹੂੰ। ਅੱਛਾ।
ਤੇ ਬਾਲ ਕੇ ਤੇ ਜਿਹੜੀ ਦੂਆ ਨਹੀਂ ਸੀਗਾ ਜਾਣਾ ਪੱਠੇ ਪੁੱਠੇ ਕਿਤੇ ਬੀਜਣੇ ਰੁੱਗ, ਤੇ ਉਹਦੇ ਨਾਲ ਉੱਤੋਂ ਉੱਤੋਂ ਲਾਹ ਕੇ ਕਾਹੀ ਵਿੱਚ ਪਸ਼ੂਆਂ ਨੂੰ ਕੁਤਰ ਲੈਣੀ, ਤੇ ਜਿਹੜੀ ਥੱਲੇ ਵਾਲੀ ਮੋਟੀ ਮੋਟੀ ਗੂਠਿਆਂ ਵਰਗੀ ਮੋਟੀ ਹੁੰਦੀ ਸੀ, ਉਹ ਅਸੀਂ ਬਾਲ ਲੈਣੀ।
ਅੱਛਾ। ਹੂੰ ਹੂੰ ਹੂੰ। ਅੱਛਾ।
ਇੰਨਾ ਦੂਆ ਨਹੀਂ ਬਹੁਤ ਜ਼ਿਆਦੇ ਚਾਰ ਪੰਜ ਵਰੇ ਬਹੁਤ ਜ਼ਿਆਦੇ ਦੂਆ ਨਹੀਂ ਰਿਹਾ।
ਘੱਲ ਨਾ ਘੱਲੀ ਤੁਸੀਂ ਪੂਰੀ।
ਮਈਆਂ ਬਾਹਰ ਨਾ ਇੱਕ ਭੱਖੜੀ ਹੁੰਦੀ ਸੀ ਉਗਦੀ, ਉਹਦਾ ਨਾ ਵੱਡਾ ਵੱਡਾ ਬਹੁਤ ਐਡਾ ਐਡਾ ਵੱਡਾ ਬੂਟਾ ਹੁੰਦਾ ਸੀ।
ਅੱਛਾ। ਹੂੰ ਹੂੰ। ਹੂੰ ਹੂੰ।
ਉਹ ਪੱਟ ਲਿਆਉਣੀ, ਦੋ ਪੰਡਾਂ ਪੱਟ ਕੇ ਲਿਆ ਕੇ ਉਹ ਮਈਆਂ ਨੂੰ, ਤੇ ਸਾਰੀ ਦਿਹਾੜੀ ਇਹ ਨਿੱਕੇ ਨਿੱਕੇ ਬੱਚੇ ਮਈਆਂ ਬਾਹਰ ਲਈ ਫਿਰਦੇ ਸੀ।
ਹਾਂ।
ਤੇ ਮਈਆਂ ਵੀ ਬਣਾ ਦੂਆ ਸੀਗਾ ਆਪਣਾ, ਕਿਸੇ ਦੀ ਇੱਕ, ਕਿਸੇ ਦੀ ਦੋ, ਤੇ ਉਹ ਇਕੱਠੀਆਂ ਸਾਰੀਆਂ ਸਾਰਿਆਂ ਨੇ ਛੱਡ ਲੈਣੀਆਂ।
ਹੂੰ ਹੂੰ। ਇਕੱਠੇ ਚਲੇ ਜਾਣਾ। ਚਲੋ।
ਇਕੱਠੇ ਜਾਂਦੇ ਸੀ, ਇੱਕ ਨਾਲ ਰੱਸਾ ਲੈ ਕੇ ਜਾਂਦੇ ਸੀ, ਜਿੱਥੇ ਕਿਤੇ ਮਈਆਂ ਖੁੱਭ ਜਾਂਦੀਆਂ ਸੀ,
ਰੱਸਾ ਕਿਉਂ? ਹਾਂ।
ਪੋਲਾ ਥਾਂ ਹੋਇਆ ਜਿੱਥੋਂ ਦੀ ਪਾਣੀ ਵਗਿਆ ਸੀ, ਫਿਰ ਉਹ ਰੱਸਾ ਪਾ ਕੇ ਸਾਰੇ ਇਕੱਠੇ ਹੁੰਦੇ ਸੀ।
ਹਾਂ।
ਤੇ ਫਿਰ ਸਾਡੇ, ਹਾਂ, ਮੁੜ ਕੇ ਸਾਡੇ ਆ ਜੌੜੀਆਂ ਨਹਿਰਾਂ ਸਾਡੇ ਪਿੰਡ ਦੇ ਕੋਲ ਦੀ, ਮੋਕ ਵਾਲੇ ਦੇ ਤੇ ਕਰਮ ਵਾਲੇ ਸਾਡੇ ਦੇ ਸੰਨ 'ਚ ਲੰਘਦੀਆਂ, ਨੇੜੇ ਹੀ ਹੈ।
ਉਦੋਂ ਲੋਕਾਂ 'ਚ ਪਿਆਰ ਬਹੁਤ ਸੀ, ਹਨਾ? ਅੱਛਾ। ਹੂੰ ਹੂੰ।
ਫਿਰ ਉਹ ਬਣਨ ਲੱਗ ਗਈਆਂ। ਜਦੋਂ ਬਣਨ ਲੱਗੀਆਂ ਨਾ, ਫਿਰ ਐਂ ਤਾਂ ਜਿਹਨਾਂ ਕੋਲੇ ਟਰੈਕਟਰ ਸੀ ਹੋਰ, ਇੱਕ ਲਾਹੌਰੀਆਂ ਕੋਲੇ ਸੀ, ਦੋ ਟਰੈਕਟਰ ਸੀ ਸਾਡੇ ਪਿੰਡ 'ਚ ਬਸ।
ਹੂੰ ਹੂੰ।
ਉਹ ਜਦੋਂ ਉੱਥੇ ਨਹਿਰਾਂ 'ਤੇ ਲੱਗ ਗਏ ਤੇ ਨਹਿਰਾਂ 'ਤੇ ਲੱਗੇ ਰਹੇ, ਉੱਥੇ ਡੂਢ ਰੁਪਈਆ ਦਿਹਾੜੀ ਤੇਰੇ ਬਾਪੂ ਨੂੰ ਦਿੰਦੇ ਸੀ।
ਡੂਢ ਰੁਪਈਆ।
ਡੂਢ ਰੁਪਈਆ ਦਿਨ ਦਾ ਤੇ ਡੂਢ ਰੁਪਈਆ ਰਾਤ ਦਾ।
ਹੁਣ ਤਾਂ ਜਵਾਕ ਚੀਜ਼ੀ ਨਹੀਂ ਖਾਂਦੇ ਡੂਢ ਰੁਪਈਏ ਦੀ।
ਅਸੀਂ ਕਿਵੇਂ ਬਣਾਇਆ ਵੇਖ ਲਾ, ਡੂਢ ਰੁਪਈਆ।
ਹੂੰ।
ਰੋਟੀ ਤਾਂ ਉਹ ਜਾਂਦੀ ਸੀ ਗੁਰਚੰਦ ਕੇ, ਤੇ ਉਹੋ ਹੀ ਤੰਦੂਰ 'ਤੇ ਉੱਥੇ ਮੈਂ ਲਾ ਲੈਣੀਆਂ, ਉਹੀ ਮੈਨੂੰ ਮੇਰੀ ਵਿਚੋਲਣ ਨੇ ਦੋ ਮੈਨੂੰ ਦੇ ਦੇਣੀਆਂ, ਆਖਣਾ ਚੱਲ ਤੂੰ ਕੀ ਪਕਾਉਣੀਆਂ ਤੇ ਚੱਲ ਉੱਥੇ ਇਹਨੂੰ ਘੱਲ ਦੇਣੀਆਂ ਨਾਲ ਇਹਨਾਂ ਦੇ।
ਹੂੰ। ਹੂੰ ਹੂੰ ਹੂੰ।
ਤੇ ਸਿਆਲ ਦਾ ਮਹੀਨਾ, ਗਦੈਲਾ ਲੈ ਕੇ ਰਾਤ ਨੂੰ ਬਿੰਦ ਕੁ ਜਦੋਂ ਪਾਸੇ ਆਸੇ ਉਹ ਹੋ ਜਾਂਦੇ ਸੀ, ਉਦੋਂ ਸੌਂ ਜਾਂਦੇ ਸੀ।
ਹੂੰ।
ਫਿਰ ਉਹ ਉੱਥੋਂ ਦੂਆ ਨਹੀਂ ਪੈਸੇ ਥੋੜ੍ਹੇ ਘਣੇ ਉਹ ਜੁੜੇ, ਕਿਉਂ ਅੰਨ ਪਾਣੀ ਤਾਂ ਦੁੱਧ ਵੀ ਉਹ ਦੇ ਦਿੰਦੇ ਸੀ ਤੇ ਦੂਆ ਸਭ ਕੁਛ ਹੋ ਜਾਂਦਾ ਸੀ।
ਹਾਂ। ਹੂੰ ਹੂੰ। ਅੱਛ।
ਬੱਚੇ ਹੁਣ ਪੰਜਾਂ ਸਾਲਾਂ ਦੇ ਹੋ ਹੋ ਗਏ, ਪੰਮੀ ਨੂੰ ਪੜ੍ਹਨ ਲਾ ਤਾ।
ਹੂੰ।
ਪਹਿਲਾਂ ਦੋ ਸਾਲ ਦਾ ਪੰਮੀ ਸੀ, ਫਿਰ ਦੋ ਸ ਪਹਿਲਾਂ ਫਿਰ ਦੂਆ ਨੀ ਗੁੱਡੀ ਹੋਈ ਆਪਣੀ
ਹੂੰ। ਹੂੰ, ਮੰਮੀ।
ਮੀਤ, ਹਾਂ ਮੰਮੀ ਤੇਰੀ।
ਹੂੰ।
ਤੇ ਫਿਰ ਦੋ ਸ ਤਿੰਨ ਸਾਲ ਮਗਰੋਂ ਫਿਰ ਤੇਰਾ ਮਾਮਾ ਨਿੱਕਾ ਹੋਇਆ,
ਠੀਕ ਹੈ।
ਫਿਰ ਉਹ ਪੜ੍ਹਨ ਲਾ ਤੇ
ਹੂੰ ਹੂੰ।
ਪੰਮੀ ਵੀ ਲਾ ਤਾ। ਪੰਮੀ ਦੂਆ ਨੀ ਉਹਦਾ।
ਤੁਸੀਂ ਪੜ੍ਹੇ ਸੀ ਬੇਬੇ?
ਅਸੀਂ ਹਾਂ, ਅਸੀਂ ਗੁਰਦੁਆਰੇ ਮਹਾਰਾਜ ਪੜ੍ਹੇ ਵੇ ਹਾਂ।
ਅੱਛਾ, ਗੁਰਦੁਆਰੇ ਪੜ੍ਹਦੇ ਸੀ।
ਹਾਂ, ਗੁਰਦੁਆਰੇ ਪੜ੍ਹੇ ਵੇ ਹੁੰਦੇ ਸੀ ਉਹ ਤਾਂ ਮਾੜੇ ਮੋਟੇ ਨਹੀਂ, ਪਰ ਨਹੀਂ ਹੁੰਦੇ ਨਹੀਂ ਸੀ।
ਮਤਲਬ ਉਦੋਂ ਸਕੂਲ ਹੁੰਦੇ ਸੀ? ਅੱਛਾ, ਤੁਸੀਂ ਤਾਂ ਹੀ ਪਾਠ ਕਰ ਲੈਂਦੇ ਜੇ?
ਤਾਂ ਸਾਡੇ ਸਾਡੇ ਇੱਕ ਨਵੇਂ ਪਿੰਡ ਸੀਗਾ, ਨਵੇਂ ਪਿੰਡ ਹਾਂ ਵਾਂਝਾ ਸੀ, ਉਹ ਵੀ ਕਾਲਜ ਨੂੰ ਪਹਿਲਾਂ ਬਹੁਤ ਦੂਆ ਨਹੀਂ ਮਗਰੋਂ ਸਾਡੀ ਵੇਖਣ 'ਚ ਬਣਿਆ।
ਹੂੰ। ਵੀ ਕੋਈ ਵਿਰਲਾ ਵਾਂਝਾ। ਹਾਂ। ਅੱਛਾ।
ਹਾਂ।
ਤੇ ਫਿਰ ਤੁਸੀਂ ਗੁਰਦੁਆਰੇ ਜਾ ਕੇ ਵੀ ਆ ਗੁਰਮਤਿ ਸਿੱਖਿਆ ਹੀ ਲਈ?
ਤੇ ਹਾਂ, ਇਹ ਮਹਾਰਾਜ ਤੋਂ ਸਾਨੂੰ ਵੱਡੇ ਗ੍ਰੰਥ, ਛੋਟੇ ਗ੍ਰੰਥ, ਰੇਲਾਂ ਹੁੰਦੀਆਂ ਸੀ, ਰੇਲਾਂ 'ਤੇ ਸਾਰੇ ਬੱਚਿਆਂ ਨੂੰ ਬਹਾ ਕੇ ਪਹਿਲਾਂ ਤਾਂ ਬਾਬਿਆਂ ਨੇ ਭੁੰਜੀ ਸਾਨੂੰ ਉਂਗਲਾਂ ਨਾਲ ਊੜਾ ਆੜਾ ਲਿਖਾਇਆ,
ਹੂੰ ਹੂੰ ਹੂੰ। ਅੱਛਾ। ਪੂੰਝੇ ਹੀ, ਅੱਛਾ, ਠੀਕ ਆ।
ਪੈਂਤੀ ਸਿਖਾਈ।
ਅੱਛਾ।
ਫੇਰ ਸਾਨੂੰ ਫੱਟੀਆਂ 'ਤੇ ਲਿਖਾ ਕੇ ਸਿਖਾਇਆ।
ਅੱਛਾ।
ਫੇਰ ਸੰਥਿਆ ਦੇਣ ਲੱਗੇ।
ਫੱਟੀਆਂ ਤਾਂ ਮੈਂ ਵੀ ਵੇਖੀਆਂ।
ਹਾਂ, ਤੇ ਫੇਰ ਸੰਥਿਆ ਦੇਣ ਲੱਗੇ ਦੂਆ ਨਹੀਂ ਆਪਣਾ, ਜਿਹੜੀ ਅਸੀਂ ਫੱਟੀਆਂ 'ਤੇ ਲਿਖ ਲੈਂਦੇ ਸੀ, ਉਹ ਪੱਕੇ ਕਰ ਲੈਂਦੇ ਸੀ।
ਹੂੰ ਹੂੰ। ਠੀਕ ਆ।
ਊੜਾ ਆੜਾ ਈੜੀ ਸੱਸਾ ਹਾਹਾ। ਤੇ ਹਾਂ, ਫੇਰ ਬਾਬੇ ਸਾਨੂੰ ਉਹ ਸੰਥਿਆ ਦਿੰਦੇ ਸੀ।
ਹਾਂ, ਯਾਦ ਹੋ ਗਿਆ ਤੁਹਾਨੂੰ। ਫਿਰ ਆਪਣੀ ਪੰਜਾਂ ਬਾਣੀਆਂ ਦੀ?
ਨਾ, ਪਹਿਲਾਂ ਊੜੇ ਆੜੇ ਤੋਂ ਲਾ ਕੇ ਇੱਕ ਪੱਤਰੇ ਦਾ ਇੱਕ ਦਿਨ ਰੋਜ਼।
ਹਾਂ। ਅੱਛਾ।
ਰੋਜ਼ ਉਹ ਅਸੀਂ ਪੱਕਾ ਕਰਨਾ, ਅਗਲੇ ਦਿਨ ਸੁਣਾ ਕੇ ਫਿਰ ਬਾਬੇ ਨੇ ਫਿਰ ਅਗਲੇ ਦਿਨ ਫਿਰ ਸ- ਦੇ ਦੇਣਾ।
ਹੂੰ।
ਉਹ ਸਾਨੂੰ ਕੋਈ ਪੰਜਾਂ ਛੀਆਂ ਸਾਲਾਂ ਦੇ ਵਿੱਚ ਸਾਨੂੰ ਉਹ ਮਹਾਰਾਜ ਦੀ ਜਣੀ ਪੂਰੇ ਕਰ ਲਏ।
ਤੇ ਕਿ ਕਿੰਨੇ ਕੁ ਸਾਲਾਂ ਚ ਤੁਹਾਡਾ ਜਨਮ ਹੋਇਆ ਹੋਊਗਾ?
ਜਨਮ ਦਾ ਤਾਂ ਮੇਰਾ ਹੁਣ ਮੈਨੂੰ ਪਤਾ ਭੁੱਲੀ ਜਿਹੀ ਪਈ ਐ, ਤੇ ਹੈਗਾ ਅੱਸੀ ਪਚਾਸੀ ਸਾਲ ਦੀ ਹੋ ਗਈ ਹਾਂ ਮੈਂ ਹੁਣ।
ਮੈਂ ਪਚਾਸੀ ਸਾਲ ਪਹਿਲਾਂ ਦਾ ਸਮਾਂ ਐਵੇਂ ਦਾ ਸੀਗਾ।
ਇਉਂ ਸੇਵਾ।
ਤੇ ਉਦੋਂ ਮਹਿੰਗਾਈ ਕਿੰਨੀ ਕੁ ਸੀ? ਜਿਵੇਂ ਤੁਸੀਂ ਕਹਿੰਦੇ ਡੇਢ ਰੁਪਈਆ ਕਮਾਉਂਦਾ ਸੀ ਬਾਪੂ, ਤੇ ਖਰਚਾ ਕਿੰਨਾ ਕੁ ਆ ਜਾਂਦਾ ਸੀ ਰੋਜ਼ ਦਾ?
ਖਰਚਾ ਤਾਂ ਉਦੋਂ ਦੂਆ ਨਹੀਂ ਥੋੜ੍ਹਾ ਹੀ ਸੀ, ਉਹ ਤਾਂ ਕਣਕ ਨਹੀਂ ਸੀ ਹੁੰਦੀ, ਪੀ ਪੀ ਅਠਾਰਾਂ ਵੱਜਦੀ ਸੀ ਕਣਕ।
ਅੱਛਾ।
ਲਾਲ ਜੀ।
ਅੱਛਾ।
ਉਹਦਾ ਆਟਾ ਲਿਆ ਕੇ ਪਕਾਉਂਦੇ ਸੀ।
ਅੱਛਾ।
ਫਿਰ ਝੋਨਾ ਲਾਉਣ ਲੱਗ ਗਏ।
ਠੀਕ ਆ।
ਜਦੋਂ ਉਹ ਝੋਨਾ ਲਾਉਣ ਲੱਗੇ, ਆਉਣ ਲੱਗ ਗਿਆ, ਸਾਡੇ ਘਰੇ ਹੀ ਉਖਲੀ ਬਣਵਾ ਲਈ ਬੇਬੇ ਨੇ, ਘਰੇ ਹੀ ਮੂਲੀ ਬਣਾ ਲਈ।
ਹੂੰ ਹੂੰ ਹੂੰ।
ਅਸੀਂ ਨੂੰਹ ਸੱਸ ਦੋਵੇਂ ਛੜ ਲੈਂਦੀਆਂ ਸੀ।
ਅੱਛਾ।
ਤੇ ਜਿਹੜੀਆਂ ਮਈਆਂ ਸੀ, ਦੁੱਧ ਕੋਈ ਵੇਚਦਾ ਹੀ ਨਹੀਂ ਸੀ, ਨਾ ਡੈਰੀ ਸੀ।
ਹਾਂ, ਉਦੋਂ ਨਹੀਂ ਸੀ ਵੇਚਦੇ ਨਾ, ਘਰੇ ਹੀ ਪੀ ਜਾਣਾ ਜਿੰਨਾ ਖੁੱਲਾ।
ਹਾਂ, ਘਰੇ ਪੀ ਜਾਂਦੇ, ਸਾਰਾ ਕੁਛ ਕਰਨਾ।
ਹੂੰ।
ਫਿਰ ਉਹ ਜਦੋਂ ਰੱਖ ਕੇ ਚੌਲ ਪਾ ਦੇਣੇ ਬੇਬੇ ਨੇ ਤਵੜੀ 'ਚ ਰੱਖ ਕੇ, ਤੇ ਵਧੀਆ ਖੀਰ ਬਣਾ ਲੈਣੀ, ਤੇ ਤੇਰੇ ਮਾਮੇ ਹੋਣਾ ਨੇ ਸਾਰਿਆਂ ਨੇ ਪਾ ਪਾ ਖੰਡ ਤੇ ਉਹ ਖਾ ਲੈਣੀ।
ਹੂੰ ਹੂੰ। ਖਾ ਲੈਣੀ।
ਮੁੜ ਕੇ ਇਵੇਂ ਹੀ ਅਸੀਂ ਜਦੋਂ ਅੱਡ ਹੋ ਗਏ, ਮੈਂ ਕਰਨ ਲੱਗ ਗਈ।
ਹੂੰ ਹੂੰ।
ਮੇਰੇ ਤਾਂ ਉਹ ਇਹ ਕਿੱਡੇ ਕਿੱਡੇ ਸੀ ਜਦੋਂ ਬਿਜਲੀ ਆਈ ਹੈ, ਫਿੱਟ ਕਰਾਈ ਹੈ।
ਅੱਛਾ, ਲਾਈਟ ਵੀ ਨਹੀਂ ਸੀ ਹੈਗੀ ਪਹਿਲੋਂ?
ਨਾ, ਲਾਈਟ ਲਾਟਣ ਸੀ, ਲਾਟਣ।
ਲਾਈਟ ਤਾਂ ਅਸੀਂ ਵਾਹਵਾ ਸੀਗੇ ਜਦੋਂ ਲਾਈਟ ਲਵਾਈ ਅਸੀਂ ਬਿਜਲੀ, ਤੇ
ਆ ਤੇ ਹੋਰ ਕਰਾਈ ਹੈ।
ਅੱਛਾ।
ਸਾਨੂੰ ਇੰਨਾ ਵਿਆਹ 'ਚ ਇੰਨਾ ਚਾਅ ਹੋ ਗਿਆ ਸੀ ਵੀ ਅਸੀਂ ਬਿਜਲੀ ਫਿਟਿੰਗ ਕਰਾਈ, ਸਾਡੇ ਬੱਲਬ ਲੱਗੇ, ਸਾਡੇ ਐ ਬੱਲਬ ਜਗਦੇ।
ਤੇ ਪਹਿਲੋਂ ਗਰਮੀ ਨਹੀਂ ਸੀ ਲੱਗਦੀ ਲਾਈਟ ਤੋਂ, ਪੱਖਿਆਂ ਤੋਂ ਬਿਨਾਂ?
ਉਦੋਂ ਨਾ ਤਾਂ ਕੋਈ ਅਸੀਂ ਨਾ ਤਿੰਨ ਮਰਲੇ ਥਾਂ ਸੀ ਤੇ ਕੱਚਾ ਕੋਠਾ ਸੀ ਤੇ ਇੰਨਾ ਕੁ ਵਿਹੜਾ ਸੀ।
ਅੱਛਾ। ਹੂੰ ਹੂੰ।
ਅਸੀਂ ਸਾਰਾ ਕੰਮ ਅਸੀਂ ਕਰਕੇ ਤੇ ਅਸੀਂ ਉੱਤੇ ਕੋਠੇ ਦੇ ਨਾ ਮੰਜੇ ਚੜ੍ਹਾ ਕੇ ਉੱਥੇ ਦੁੱਧ ਜਮਾ ਕੇ ਉੱਥੇ ਚੜ੍ਹਾ ਲੈਣਾ, ਰੋਟੀਆਂ ਪਕਾ ਕੇ ਮੈਂ ਉੱਥੇ ਬੱਚਿਆਂ ਨੂੰ ਖਵਾਉਣੀ।
ਹੂੰ। ਕੋਠੇ ਤੇ ਹੀ?
ਕੋਠੇ 'ਤੇ।
ਹੂੰ।
ਕੋਠਾ ਬਾਹਲਾ ਚੌਂਦਾ ਸੀ ਜਿੱਦੇ ਅਸੀਂ ਅੱਡ ਹੋਏ ਸੀ।
ਹੂੰ।
ਲੋਕੀ ਆਂਦੇ ਸੀ ਬਸ ਹੇਠ ਆ ਕੇ ਮਰ ਜਾਣਗੇ। ਸਹੁਰੇ ਬਾਪੂ ਨੂੰ ਬਹੁਤ ਲੋਕੀ ਮੂੰਹ ਤੇ ਆਂਦੇ ਸੀ, ਸਹੁਰੇ ਮਰ ਜੂਗਾ।
ਹੂੰ। ਹੂੰ।
ਤੇ ਚੱਲ ਉਹ ਅਸੀਂ ਨਾ ਤੇਰੇ ਬਾਪੂ ਨੇ ਨਾ ਘਰੇ ਹੀ ਟੋਆ ਪੱਟ ਲਿਆ, ਕਿਉਂ ਪਾਣੀ ਰੋ ਆਏ ਸੀ, ਪਾਣੀ ਬਾਹਰੋਂ ਤਾਂ ਮਿੱਟੀ ਆਉਂਦੀ ਨਹੀਂ ਸੀ।
ਹੂੰ।
ਘਰੇ ਟੋਆ ਪੱਟਿਆ।
ਅੱਛਾ।
ਪੱਟ ਕੇ ਟੋਆ ਤੇ ਫੇਰ ਅਸੀਂ ਤੂੜੀ ਪਾ ਕੇ ਪੰਦਰਾਂ ਦਿਨ ਉਹਨੂੰ ਗਾਲਿਆ।
ਅੱਛਾ।
ਫੇਰ ਅਸੀਂ ਉਹ ਕੋਠੇ ਤੇ ਲਾਈ।
ਅੱਛਾ।
ਕੋਠਾ ਇਹੋ ਜਿਹਾ ਲੱਗ ਗਿਆ ਸੀਮਿੰਟ, ਅਸੀਂ ਕੋਈ ਦੂਆ ਨਹੀਂ ਇਹਦੇ ਮੀਤ ਦੇ ਵਿਆਹ ਵੇਲੇ, ਤੇਰੀ ਬੀਬੀ ਦੇ ਵਿਆਹ ਵੇਲੇ ਢਾਏ ਉਹ।
ਅੱਛਾ, ਓਨਾ ਚਿਰ ਕੱਢ ਗਏ ਫਿਰ।
ਉਹ ਨਾ ਜਮਾ ਚਿਣਿਆ ਨਹੀਂ, ਇਹੋ ਜਿਹਾ ਸੀਮੈਂਟ ਹੋਣ ਲੱਗ ਗਈ।
ਅੱਛਾ। ਹਾਂ, ਉਦੋਂ ਬ- ਬੰਦੇ ਵੀ ਕਾਰੀਗਰ ਹੁੰਦੇ ਸੀ ਨਾ ਪੂਰੇ।
ਹਾਂ, ਤੇ ਕਿਤੇ ਦੀਵਾਲੀ ਵੇਲੇ ਗੋਹਾ ਮਿੱਟੀ ਫੇਰ ਦੇਣਾ ਤੇ ਚੱਲ ਬਸ ਵਧੀਆ।
ਹੂੰ ਹੂੰ ਹੂੰ।